ਪਾਤਸ਼ਾਹੀ ਦਸਵੀਂ ਕਬਿਓ ਬਾਚ ਬੇਨਤੀ ਚੋਪਈ ਹਮਰੀ ਕਰੋ ਹਾਥ ਦੇ ਰਛਾ ਪੂਰਨ ਹੋਏ ਚਿਤ ਕੀ ਇਛਾ ਤਵ ਚਰਨਨ ਮਨ ਰਹਿ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਭੈ ਤੁਮ ਕਾਵੋ ਆਪ ਹਾਥ ਦੇ ਮੋਹਿ ਬਚਾਵੋ ਸੋ ਕੰਬਸੰ ਮੂਰੂ ਪਰਵਾਰਾ ਸੇਵਕ ਸਿਖ ਸਬੈ ਕਰਤਾਰਾ ਮੋਹਰ ਚਾਨਜ ਕਰਦੈ ਕਰੀਐ ਸਭ ਬੈਰਨ ਕੋ ਆਜ ਸੰਹਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮੈ ਛਾਡ ਕੋਈ ਅਵਰਣਾ ਧਿਆਉ ਜੋ ਬਰ ਚਹਉ ਸੋ ਤੁਮ ਤੇ ਪਾਉ ਸੇਵਕ ਸਿਖ ਹਮਾਰੇ ਤਾਰੀਐ ਚੁਣ ਜਨ ਸਤਰ ਹਮਾਰੇ ਮਾਰੀਐ ਆਪ ਹਾਤ ਦਾਇਆ ਮੁਦੇ ਭਰੀਐ ਮਰਨ ਕਾਲ ਕਾ ਤ੍ਰਾਸ ਨਵਰੀਐ ਓ ਜੋ ਸਦਾ ਹਮਾਰੇ ਪਛਾ ਸ੍ਰੀ ਸੁਧਿ ਜਾ ਕਰੇ ਹੋ ਰਚਾ ਰਾਖ ਲੋ ਮੋਹਿ ਰਖਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਨੀਨ ਬੰਦ ਦਰਸ਼ਨ ਕੇ ਹੰਤਾ ਤਮੋ ਪੁਰੀ ਚਤਰ ਦਸ ਕੰਤਾ ਕਾਲ ਪਾਇ ਬ੍ਰਹਮਾ ਬਪ ਤਰਾ ਕਾਲ ਪਾਇ ਸਿਵ ਜਿਉ ਬਵ ਤਰਾ काल पाए कर विष्णु प्रकासा सकल काल का किया तमस जवन काल जोगि शिव कीयो वेदराज ब्रह्मा जोथियो जवन काल सब लोक सुवारा नमस्कार है ताहे हमारा जवन काल सब जगत बनायो देव दैत जचन उपजायो आध अंत एक एवतारा सोए गुरु सब दियो हमारा नमस्कार ते सही को हमारी सकल प्रजा जन आप सवारी शिव कण को शिव गुण सुख दियो सत्रण को पल मोह बद कियो कड कड के अंतर की जानत भले बुरे की पीर पहचानत चीटी ते कुंचरस्थूला सब पर कृपा दृष्ट कर फूला संत दुख पाए ते दुखी सुख पाए साधन के सुखी ਏ ਕੋ ਏਕੀ ਮੇਰ ਪਛਾਨਾ ਕਟ ਗਟ ਕੇ ਪੜ ਪਟ ਕੇ ਜਾਣੈ ਜਬ ਤ ਕਰਖ ਗਰਾ ਕਰ ਤਾਰਾ ਪ੍ਰਜਾ ਤਰਤ ਤਬ ਦੇਹ ਅਪਾਰ ਜਬ ਆਕਰਖ ਕਰ ਤਹੁ ਕਬਹੁ ਤਮ ਮੈ ਮਿਲਤ ਦੇਹ ਤਰਸਬਹੁ ਜੇਤੇ ਬਦਨ ਸਿਸ਼ਟ ਸਵਤਾਰੈ ਆਪ ਆਪਣੀ ਭੂਜੋ ਚਾਰ ਤੁਮ ਸਭੀ ਤੇ ਰਹਿਤ ਨਿਰਾਲਮ ਜਾਣਤ 베ਦ ਭੇਦ ਅਰ ਆਲਮ निरंकार निर्बकार निर्लंब आद अनाद असंभ ताका मूढ उच्चारत पेदा पेवना पावत बेदा ताको कृपा ननुत महामूढ कछ पेद न जानत महादेव कौ केत् सदा शिव निरंकार का जिनत न आप आपने बुद्ध जेती वर्णत पेन पनत tumra lakha na jay pasara kah bid saja pratham sansara ekai rup anup sarupa rang payo raav kahi bhopa andaj jiraj sidaj kini adpur khan bahar raj dini kahu phul raja hame baitha kahu simat payo shankare kaitha sigri srishti dikhay champa vaad jugad sarop so yam bhav ਅਵਰ ਚਾਮੇਰੀ ਤੁਮ ਕਰੋ ਸੇਖੋ ਬਾਰੂ ਆ ਸਿੱਖ ਸੰਗ ਰੋ ਦੁਸ਼ਟ ਜਿਤੇ ਟਵਤੁਟ ਪਤਾ ਸਗਲ ਮਲੇਸ਼ ਕਰੋ ਰਣ ਕਾਤਾ ਜੇ ਅਸੁਜਿ ਤਵ ਸਰਣੀ ਪਰੇ ਤਿਨ ਕੇ ਦੁਸ਼ਟ ਦੁਖ ਤੋ ਹਮੈ ਮਰੀ ਫੁਰਖ ਜਿ ਮਨ ਪਗ ਪਰੇ ਤੇ ਹਾਰੇ ਤਿਨ ਕੇ ਤੁਮ ਸੰਕਟ ਸਭ ਟਾਰੇ ਜੋ ਕਾਲ ਕੋ ਇਕ ਬਾਰ ਤੈਂ ਹੈ ਤਾਕੇ ਕਾਲ ਨਿਕਟ ਨਹ ਹੈ ਰਚਾ ਹੋਇ ਤਾ ਸਭ ਕਾਲਾ दुष्ट रष्टटरे तत्काल कृपा दृष्टि तन जाहिने हर हो ताके ताप तन कमो हर हो हृद छेद कर्मो सब होइ दुष्ट शाश्वत सकना कोई एक बार जन तुमहिं सभार काल फासते ता हे उबार जिन नर नाम तयार कह दारद दुष्ट दुखते रहा ਖੜਗ ਕੇ ਤੇ ਮੈਂ ਸਰਣ ਤੇ ਆਈ ਆਪ ਹੱਥ ਦਾ ਲੇਹੋ ਬਾਰੀ ਸਰਬ ਠੌਰ ਮਾ ਹੋ ਸਹਾਈ ਦੁਸ਼ਟ ਦੋਖ ਤੇ ਲੇਹੋ ਬਚਾਈ ਪਾਤਸ਼ਾਹੀ ਦਸਵੀਂ ਕਬਿਓ ਬਾਚ ਬੇਨਤੀ ਚੋਪਈ ਅਮਰੀ ਕਰੋ ਹੱਥ ਦੇ ਰਛਾ ਪੂਰਨ ਹੋਏ ਚਿਤ ਗਿਏ ਚਹਾ ਤਾਉ ਚਰਨਨ ਮਨ ਰਹਿ ਹਮਾਰਾ ਆਪਣਾ ਜਾਨ ਕਰੋ ਪ੍ਰਤ ਪਾਰਾ ਹਮਰੇ ਦੁਸ਼ਟ ਸਭੈ ਤੁਮ ਕਾਵੋ ਆਪ ਹਾਥ ਦੇ ਮੋਹਿ ਬਚਾਵੋ ਸੁਖੀ ਬਸੈ ਮੂਰੂ ਪਰਵਾਰਾ ਸੇਵਕ ਸਿਖ ਸਭੈ ਕਰਤਾਰਾ ਮੋਰ ਚਾਨ ਜ ਕਰਦੈ ਕਰੀਐ ਸਭ ਬੈਰਣ ਕੋ ਆਜ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤਮੈ ਸ਼ਾਡ ਕੋਈ ਵਰਣਾ ਧਿਆਉ ਜੋ ਬਰ ਚਾਹੋ ਸੋ ਤੁਮ ਤੇ ਪਾਉ ਸੇਵਕ ਸੇਖ ਹਮਾਰੇ ਤਾਰਿਐ ਚੁਣ ਜਨ ਸਤਰ ਹਮਾਰੇ ਮਾਰਿਐ ਆਪ ਹਾਤ ਦੈ ਮੁਜੈ ਭਰੀਐ ਮਰਣ ਕਾਲ ਕਾ ਤਰਾਸ ਨਵਰੀਐ ਉਹ ਜੋ ਸਦਾ ਹਮਾਰੇ ਪਛਾ ਸ੍ਰੀਅ ਸੁਧਿ ਜਿਉ ਕਰੇ ਹੋ ਰਚਾ ਰਾਖਿ ਲੋ ਮੋਹਿ ਰਖਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਨੇ ਬੰਧ ਦਰਸ਼ਨ ਕੇ ਹੰਤਾ ਤਮੋਪੁਰੇ ਚਤਰ ਦਸ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸ਼ਿਵ ਜਿਉ ਬਪਤਰਾ ਕਾਲ ਪਾਇ ਕਰ ਬਿਸ਼ਨ ਪ੍ਰਕਾਸ਼ਾ ਸਗਲ ਕਾਲ ਕਾ ਕੀਆ ਤਮਸ ਜਵਨ ਕਾਲ ਜੋਗੀ ਸ਼ਿਵ ਕੀਓ ਬੇਦਰਾਜ ਬ੍ਰਹਮਾ ਜੋ ਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਨਕਾਲ ਸਭ ਜਗਤ ਬਿਨਾ ਆਇਓ ਦੇਵ ਦੇਤ ਜਚਨ ਉਭਜਾਇਓ ਆਦ ਅੰਤ ਇਕੈ ਵਤਾਰਾ ਸੋਈ ਗੁਰੂ ਸਭ ਜਿਓ ਹਮਾਰਾ ਨਮਸਕਾਰ ਤਿਸਹਿ ਕੋ ਹਮਾਰੀ ਸਗਲ ਪ੍ਰਜਾ ਜਨ ਆਪ ਸਵਾਰੀ ਸਿਵ ਕਨ ਕੋ ਸਿਵ ਗੁਣ ਸੁਖ ਦਿਯੋ ਸਤਰਣ ਕੋ ਪਲ ਮੋ ਬਧ ਕੀਓ ਕੜ-ਕੜ ਕੇ ਅੰਦਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ जीने ते कुंजराज थूला सब पर कृपा दृष्टि कर फूला संतन दुख पाए ते दुखी सुख पाए साधन के सुखी एक एक ही मेरे पशना कट कट के पट पट के जान जब त करख गिरा कर तारा ਰਜਾ ਤਰਤ ਤਬ ਦੇ ਅਪਾਰਾ ਜਬ ਆ ਕਰ ਖਕਰਤ ਹੂੰ ਕਬ ਹੂੰ ਤੁਮ ਮੈਂ ਮਿਲਤ ਦੇਹ ਤਰ ਸਭ ਹੂੰ ਜੇਤੇ ਬਦਨ ਸ੍ਰਿਸ਼ਟ ਸਵਤਾਰ ਆਪ ਆਪਣੀ ਭੂਜ ਉਚਾਰ ਤੁਮ ਸਭ ਹੀ ਤੇ ਰਹਿਤ ਨਿਰਾਲਮ ਜਾਨਤ ਬੇਦ ਪੇਦ ਅਰ ਆਲਮ ਨਿਰੰਕਾਰ ਨਿਰਵਕਾਰ ਨਿਰਲੰਭ ਆਦ ਨੀਲ ਅਨਾਦ ਅਸੰਭ ਤਾ ਕਾ ਮੂੜ ਹਚਾਰਤ ਪੇਦਾ ਜਾ ਕੋ ਪੇਵਨਾ ਆਪਾਵਤ ਬੇਦਾ ਤਾ ਕੋ ਕਰਪਾ ਨਨੁ ਮੰਨਤ ਮਹਾ ਮੂੜ ਕਛ ਪੇਦ ਨਾ ਜਾਣਤ ਮਹਾ ਦੇਵ ਕਉ ਕਹਿ ਸਦਾ ਸਿਵ ਨਿਰੰਕਾਰ ਕਾ ਜਿਨਤ ਨਹਿ ਪੇਵ ਆਪ ਆਪਨੇ ਬੁਧੈ ਜੇਤੀ ਬਰਣਤ ਪੈਨ ਪੈਨ ਤੋ ਇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਦ ਸਜਾ ਬ੍ਰਥਮ ਸੰਸਾਰਾ ਇਕੈ ਰੂਪ ਅਨੂਪਸਰੂਪਾ ਰੰਗ ਭਇਓ ਰਾਵ ਕਹੀਂ ਭੂਪਾ ਅੰਡਜ ਜਿਰਜ ਸਿਤਜ ਕੀਨੀ ਅਧਪੁਰ ਖਨ ਬਹਰ ਰਜ ਦਿਨੀ ਕਹੋ ਫੂਲ ਰਾਜਾ ਹਮੈ ਬੈਠਾ ਕਹੋ ਸਿਮਟ ਭਇਓ ਸੰਕਰੇ ਕੈਠਾ ਸਿਗਰੀ ਸ੍ਰਿਸ਼ਟ ਦੇਖਾਇ ਚੰਪਵ ਆਦ ਜੁਗਾਦ ਸਰੂਪ ਸਯੰ ਭਵ ਅਬਰ ਚਾਮੇਰੀ ਤਮ ਕਰੋ ਸੇਖੋ ਬਾਰੁ ਆ ਸਿਖ ਸੰਗਰੋ दुष्ट जे तेटो वटुट पाता सकल मलेश करो रण काता जे अस्तुत तव सरणी परे तिनके दुष्ट दुख तो हमे मरी पुरख जवन पग परे तिहारे तिनके तुम संकट सब तारे जो काल कोईक बार तहै है ताके काल नक्त न है है रचा होए ताए सब कला दुष्ट रष्ट डरेतत काला ਰੇ ਪਾ ਦ੍ਰਿਸ਼ਟੀ ਤਨ ਜਾਹੇ ਨ ਹਰ ਹੋ ਤਾ ਕਿ ਤਾਪ ਤਨ ਕਮੋ ਹਰ ਹੋ ਰਿੱਦ ਸੇਦ ਕਰਮੋ ਸਭ ਹੋਈ ਦੁਸ਼ਟ ਸਾਸਵ ਸਕੇ ਨ ਕੋਈ ਏਕ ਬਾਰ ਜਨ ਤਮੈ ਸੁਭਾਰਾ ਕਾਲ ਫਾਸਤੇ ਤਾ ਹੈ ਉਬਾਰਾ ਜਿਨ ਨਰ ਨਾਮ ਤਿਆਰ ਕਹਾ ਦਰਦ ਦੁਸ਼ਟ ਦੁਖ ਤੇ ਰਹਾ ਖੜਗ ਕੇ ਤਮੈ ਸਰਨ ਤਿਆਰੀ ਆਪ ਹੱਥ ਦੇ ਲੇਹੋ ਬਾਰੀ ਸਰਬ ਠਾਰਮਾ ਹੋ ਸਹਾਈ ਦੁਸ਼ਟ ਦੁਖਤੇ ਲੇਹੋ ਬਚਾਈ ਪਾਤਸ਼ਾਹੀ ਦਸਵੀਂ ਕਬਿਓ ਬਾਚ ਬੇਨਤੀ ਚੋਪਈ ਅਮਰੀ ਕਰੋ ਹੱਥ ਦੇ ਰਛਾ ਪੂਰਨ ਹੋਏ ਚਿਤ ਗਿਏ ਚਾ ਤਉ ਚਰਨਨ ਮਨ ਰਹੇ ਹਮਾਰਾ ਆਪਣਾ ਜਨ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਬਾ ਤੁਮ ਕਾਹੋ ਆਪ ਹਾਥ ਦੈ ਮੋਹਿ ਬਚਾਹੋ ਸੁਖਿ ਬਸੈ ਮੂਰਿ ਪਰਵਾਰਾ ਸੇਵਕ ਸਿਖ ਸਬੈ ਕਰਤਾਰਾ ਮੋਹ ਰਚਾ ਨਜ ਕਰਦਾ ਕਰਿਐ ਸਭ ਬੈਰਨ ਕੋ ਆਜ ਸੰਹਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮੈ ਛਾਡ ਕੋਈ ਅਵਰਣਾ ਧਿਆਉ ਜੋ ਬਰ ਚਾਹੋ ਸੋ ਤੁਮ ਤੇ ਪਾਉ ਸੇਵਕ ਸੇਖ ਹਮਾਰੇ ਤਾਰਿਐ ਜੋਨ ਜਨ ਸਤਰ ਹਮਾਰੇ ਮਾਰੀਏ ਆਪ ਹਾਥ ਦੈ ਮੋਦੇ ਭਰੀਏ ਮਰਨ ਕਾਲ ਕਾ ਤਰਾਸ ਨਵਰੀਏ ਉਹ ਜੋ ਸਦਾ ਹਮਾਰੇ ਪਛਾ ਸ੍ਰੀ ਅਸਤ ਜਿਓ ਕਰੇ ਹੋ ਰਚਾ ਰੱਖ ਲੋ ਮੋਹਿ ਰਖਨ ਹਾਰੇ ਸਾਹਿਬ ਸੰਤ ਸਹਾਏ ਪਿਆਰੇ ਨੀਨ ਬੰਦ ਦਰਸ਼ਨ ਕੇ ਹੰਤਾ ਤਮੋ ਪੁਰੀ ਚਤੁਰ ਦਸ ਕੰਤਾ ਕਾਲ ਪਾਇ ਇਬ੍ਰਹਮਾ ਬਾਬ ਤਰਾ ਕਾਲ ਪਾਇ ਸਿਵ ਜਿਉ ਬਵ ਤਰਾ ਕਾਲ ਪਾਇ ਕਰ ਬਿਸ਼ਨ ਪ੍ਰਕਾਸ਼ਾ ਸਗਲ ਕਾਲ ਕਾ ਕੀਆ ਤਮਸ ਜਵਨ ਕਾਲ ਜੋਗੀ ਸਿਵ ਕੀਓ ਬੇਦਰਾਜ ਬ੍ਰਹਮਾ ਜੋ ਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਛਨ ਉਪਜਾਇਓ आद अंत एक अवतार सोई गुरु सब दियो हमारा नमस्कार ते सही को हमारी सकल प्रजा जन आप सवारी शिव कण को शिव गुण सुख दियो सत्रण को पल मोह भज कियो कण कण के अंतर की जानत भले बुरे की पीर पहचानत चींटी ते कुंचरा स्थूला सब पर कृपा दृष्टि कर फूला ਸੰਤਾਂ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਮੀਰ ਪਛਾਨੈ ਕਟ ਕਟ ਕੇ ਪਟ ਪਟ ਕੀ ਜਾਣੈ ਜਬਦ ਕਰਖ ਕਰਾ ਕਰ ਤਾਰਾ ਪ੍ਰਜਾ ਤਰਤ ਤਬ ਦੇਹ ਅਪਾਰਾ ਜਬ ਆ ਕਰਖ ਕਰਤ ਹਉ ਕਬ ਹਉ ਤੁਮ ਮੈਂ ਮਿਲਤ ਦੇਹ ਤਰ ਸਭ ਹਉ ਜੇਤੇ ਬਦਨ ਸ੍ਰਿਸ਼ਟ ਸਵਤਾਰੈ ਆਪ ਆਪਣੀ ਬੂਜੋ ਚਾਰੈ तुम स हिते रत निरालम जानत भेद भेद अर आलम्ब निर्लंब निर्बकार नील अनाद असंभ ताका मूढ उचारत पेदा जाको पेवना वावत बेदा ताको कृपा अनुमानत महामूढ कछ भेद न जानत महादेव कौ सदा शिव ਨਿਰੰਕਾਰ ਕਾ ਜਿਨਤ ਨੈ ਪੈਵ ਆਪ ਆਪਨੇ ਬੁਧੈ ਜੇਤੀ ਬਰਣਤ ਪੈਨ ਪੈਨਤ ਹੈ ਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਦ ਸਜਾ ਬ੍ਰਥਮ ਸੰਸਾਰਾ ਏਕ ਰੂਪ ਅਨੂਪ ਸਰੂਪਾ ਰੰਗ ਭਇਓ राव ਕਹੀਂ ਭੂਪਾ ਅੰਡਜ ਜਿਰਜ ਸਿਤਜ ਕੀਨੀ ਅਧਪੁਰ ਖਾਨ ਬਹਰ ਰਜ ਦਿਨੀ ਕਹਉ ਫੂਲ ਰਾਜਾ ਹਮੈ ਬੈਠਾ ਕਹਉ ਸਿਮਟ ਭਯੋ ਸੰਕਰੇ ਕੈਠਾ ਸਿਗਰੀ ਸ੍ਰਿਸ਼ਟ ਦੇਖਾਇ ਚੰਪਾਵ ਆਦ ਜੁਗਾਦ ਸਰੂਪ ਸੋਯੰ ਭਵ ਅਬਰ ਚਾਮੇਰੀ ਤਮ ਕਰੋ ਸੇਖੋ ਬਾਰੂ ਆ ਸਿਖ ਸੰਗਰੋ ਦੁਸ਼ਟ ਜਿਤੇ ਟਵ ਤੁਟ ਪਤਾ ਸਗਲ ਮਲੇਸ਼ ਕਰੋ ਰਣ ਕਾਤਾ ਜੇ ਅਸਤੁ ਜਿ ਤਵ ਸਰਣੀ ਪਰੇ ਤਨ ਕੇ ਦੁਸ਼ਟ ਦੁਖ ਤੋ ਹਮੈ ਮਰੀ ਪੁਰਖ ਜਿਵੇਂ ਪਗ ਪਰੇ ਤੇ ਹਾਰੇ ਤਿਨ ਗੇ ਤੁਮ ਸੰਕਟ ਸਭ ਟਾਰੇ ਜੋ ਕਲ ਕੋਇਕ ਵਾਰ ਤੈਂ ਹੈ ਤਾਕੇ ਕਾਲ ਨਿਕਟ ਨਹ ਆਏ ਹੈ ਰਚਾ ਹੋਏ ਤਾਏ ਸਭ ਕਾਲਾ ਦੁਸ਼ਟ ਰਸਟ ਟਰੇ ਤਤ ਕਾਲਾ ਕਿਰਪਾ ਦ੍ਰਿਸ਼ਟੀ ਤਨ ਜਾਹਿਨੇ ਹਰ ਹੋ ਤਾਕੇ ਤਾਪ ਤਨ ਕਮੋ ਹਰ ਹੋ ਹਿਰਦ ਸਿਧ ਕਰਮੋ ਸਭ ਹੋਈ दुष्ट शाश्वत ऐसा कहना कोई एक बार जिन तुम्हें सँवारा काल फासते ता हे उबारा जिन नर नाम त्यार कह दर्द दुष्ट दुखते रहा खड्ग केत मैं शरण त्यारी आप हाथ द ले हो बारी ਸਰਬ ਰਠਾਰਵਾ ਹੋ ਸਹਾਈ ਦੁਸ਼ਟ ਦੋਖ ਤੇ ਲੇ ਹੋ ਬਚਾਈ ਪਾਦਸ਼ਾਹੀ ਦਸਵੀਂ ਕਬਿਓ ਬਾਚ ਬੇਨਤੀ ਚੋਪਈ ਅਮਰੀ ਕਰੋ ਹਾਥ ਦੇ ਰਛਾ ਪੂਰਨ ਹੋਏ ਚਿਤ ਗਿਏ ਛਾ ਤਉ ਚਰਨਨ ਮਨ ਰਹੇ ਹਮਾਰਾ ਆਪਣਾ ਜਨ ਕਰੋ ਪ੍ਰਤਪਾਰਾ ਹਮਰੇ ਦੁਸਤ ਸਬਾ ਤੁਮ ਕਾਹੋ ਆਪ ਹਾਥ ਦੈ ਮੋਹਿ ਬਚਾਹੋ ਸੁਖਿ ਬਸੈ ਮੋਹ ਰੂਪਰਵਾਰਾ ਸੇਵਕ ਸਿਖ ਸਬੈ ਕਰਤਾਰਾ ਮੋਹ ਰਚਾ ਨਜ ਕਰਦੈ ਕਰਿਐ ਸਭ ਬਰਨ ਕੋ ਆਜ ਸੰਘਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤੁਮੈ ਸਾਡ ਕੋਈ ਅਵਰਣਾ ਧਿਆਉ ਜੋ ਬਰ ਚਾਹੋ ਸੋ ਤੁਮ ਤੇ ਪਾਉ ਸੇਵਕ ਸੇਖ ਹਮਾਰੇ ਤਾਰਿਐ ਜੋਨ ਜਨਨ ਸਤਰ ਹਮਾਰੇ ਮਾਰੀਏ ਆਪ ਹਾਤ ਦਇ ਮੋਦੇ ਭਰੀਏ ਮਰਨ ਕਾਲ ਕਾ ਤਰਾਸ ਨਵਰੀਏ ਹੋ ਜੋ ਸਦਾ ਹਮਾਰੇ ਪਛਾ ਸ੍ਰੀ ਅਸਤ ਜਿਓ ਕਰੇ ਰਚਾ ਰੱਖ ਲੋ ਮੋਹ ਰੱਖਨ ਹਾਰੇ ਸਾਹਿਬ ਸੰਤ ਸਾਹੇ ਪਿਆਰੇ ਨੀਨ ਬੰਧ ਦੁਸ਼ਟਨ ਕੇ ਹੰਤਾ ਤਮੋ ਪੁਰੀ ਚਤਰ ਦਸ ਕੰਤਾ ਗੁਰ ਪਾਇ ਬ੍ਰਹਮਾ ਬਪ ਤਰਾ ਕਾਲ ਪਾਇ ਸਿਵ ਜਿਉ ਬਵ ਤਰਾ ਕਾਲ ਪਾਇ ਕਰ ਬਿਸ਼ਨ ਪ੍ਰਕਾ사 ਸਗਲ ਕਾਲ ਕਾ ਕੀਆ ਤਮਸ ਜਵਨ ਕਾਲ ਜੋਗੀ ਸਿਵ ਕੀਓ ਬੇਦ ਰਾਜ ਬ੍ਰਹਮਾ ਜੋ ਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਚਨ ਉਪਜਾਇਓ आद अंत एक अवतार सोए गुरु सब ज्यों हमारा नमस्कार ते सही को हमारी सकल प्रजा जन आप सवारी शिव कण को शिव गुण सुख दियो सत्रण को पल मोह भज गियो कड़ कड़ के अंतर के जानत भले बुरे की पीर पहचानत ਚੀਤੇ ਤੇ ਕੁੰਜਰਾਸ ਤੁਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਮਿਰ ਪਸ਼ਾਨਾ ਘਟ ਘਟ ਕੇ ਪੜ ਪਟ ਕੇ ਜਾਣੈ ਜਬ ਤ ਕਰਖ ਗਰਾ ਕਰ ਤਾਰਾ ਰਜਾ ਤਰਤ ਤਬ ਦੇਹ ਅਪਾਰਾ ਜਬ ਆਕਰ ਖਕਰਤ ਹਾਂ ਕਬ ਹੂੰ ਤੁਮ ਮੈਂ ਮਿਲਤ ਦੇਹ ਤਰ ਸਭ ਹੂੰ ਜੇਤੇ ਬਦਨ ਸ੍ਰਿਸ਼ਟ ਸਵਤਾਰ ਆਪ ਆਪਣੀ ਬੂਜੋ ਚਾਰ ਤੁਮ ਸਭ ਹੀ ਤੇ ਰਹਿਤ ਨਿਰਾਲਮ ਜਾਨਤ ਬੇਦ ਪੇਦ ਅਰ ਆਲਮ ਨਿਰੰਕਾਰ ਨਿਰਵਕਾਰ ਨਿਰਲੰਭ ਆਦ ਨੀਲ ਅਨਾਦ ਅਸੰਭ ਤਾ ਕਾ ਮੂੜ ਹਚਾਰਤ ਪੇਦਾ ਜਾ ਕੋ ਪੇਵਨਾ ਆਪਾਵਤ ਬੇਦਾ ਤਾ ਕੋ ਕਰਪਾ ਨਨ ਮੰਨਤ ਮਹਾ ਮੂੜ ਕਛ ਪੇਦ ਨਾ ਜਨਤ ਮਹਾ ਦੇਵ ਕਉ ਕਹਿ ਸਦਾ ਸ਼ਿਵ ਨਿਰੰਕਾਰ ਕਾ ਜਿਨਤ ਨੈ ਪੇਵ ਆਪ ਆਪਨੇ ਬੁਧੈ ਜੇਤੀ ਬਰਣਤ ਪੈਨ ਪੈਨ ਤੋ ਇਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਦ ਸਜਾ ਬ੍ਰਥਮ ਸੰਸਾਰਾ ਇਕੈ ਰੂਪ ਅਨੂਪਸਰੂਪਾ ਰੰਗ ਭਇਓ ਰਾਵ ਕਹੀਂ ਭੂਪਾ ਅੰਡਜ ਜਿਰਜ ਸਿਤਜ ਕੀਨੀ ਅਧਪੁਰ ਖਾਨ ਬਹਰ ਰਜ ਦਿਨੀ ਕਹਉ ਫੂਲ ਰਾਜਾ ਹਮੈ ਬੈਠਾ ਕਹਉ ਸਿਮਟ ਭਇਓ ਸੰਕਰੇ ਕੈਠਾ ਸਿਗਰੀ ਸ੍ਰਿਸ਼ਟ ਦੇਖਾਇ ਚਾਂਪਾਵ ਆਦ ਜੁਗਾਦ ਸਰੂਪ ਸਯੰ ਭਵ ਅਬਰ ਚਾਮੇਰੀ ਤਮ ਕਰੋ ਸੇਖੋ ਬਾਰਾ ਸਿੱਖ ਸੰਘਰੋ दुष्ट जे तेट वतुट पाता सकल मलेश करो रण काता जे अस्तुत तव सरणी परे तिनके दुष्ट दुख तो हमे मरे पुरख जो मन पग पर इतारे तिनके तुम संकट सब टारे जो काल को इक बार तहै है ताके काल नक्त न है रचा होए ताए सब कला दुष्ट रष्ट डरे तत काला कृपा दृष्टि तन जाहिने हर हो ताके ताप तन कमो हर हो हृदय सिद्ध कर्म सब होई दुष्ट शाश्वत सकना कोई एक बार जन तुम्हें सवारा काल फासते ता हे उबारा जिन नर नाम त्यार कह दारद दुष्ट दुखते रहा ਖੜਗ ਗੇ ਤੇਮੈ ਸਰਣ ਤੇ ਆਰੀ ਆਪ ਹੱਥ ਦੈ ਲੇਹੋ ਬਾਰੀ ਸਰਬ ਧਰਮਾ ਹੋ ਸਹਾਈ ਦੁਸ਼ਟ ਦੋਖ ਤੇ ਲੇਹੋ ਬਚਾਈ ਪਾਤਸ਼ਾਹੀ ਦਸਵੀਂ ਕਬਿਓ ਬਾਚ ਬੇਨਤੀ ਚੋਪਈ ਹਮਰੀ ਕਰੋ ਹੱਥ ਦੈ ਰਖਾ ਪੂਰਨ ਹੋਏ ਚਿਤ ਗਿਏ ਛਾਹ ਤਾ ਵਿਚਾਰ ਨਾ ਮਨ ਰਹੇ ਹਮਾਰਾ ਆਪਣਾ ਜਨ ਕਰੋ ਪ੍ਰਤਿਪਾਰਾ ਹਮਰੇ ਦੁਸ਼ਟ ਸਭੈ ਤੁਮ ਕਾਵੋ ਆਪ ਹਾਥ ਦੇ ਮੋਹਿ ਬਚਾਹੋ ਸੁਖਿ ਬਸੈ ਮੂਰ ਉਪਰਵਾਰਾ ਸੇਵਕ ਸਿਖ ਸਭੈ ਕਰਤਾਰਾ ਮੋਹ ਰਚਾ ਨਿਜ ਕਰਦੈ ਕਰੀਐ ਸਭ ਬੈਰਨ ਕੋ ਆਵਾਜ ਸੰਹਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹਿ ਪਿਆਸਾ ਤਮੈ ਸ਼ਾਡ ਕੋਈ ਵਰਣਾ ਧਿਆਉ ਜੋ ਬਰ ਚਾਹੋ ਸੋ ਤੁਮ ਤੇ ਪਾਉ ਸੇਵਕ ਸੇਖ ਹਮਾਰੇ ਤਾਰਿਐ ਚੁਣ ਜਨ ਸਤਰ ਹਮਾਰੇ ਮਾਰਿਐ ਆਪ ਹਾਥ ਦੈ ਮੁਦੇ ਭਰੀਐ ਮਰਣ ਕਾਲ ਕਾ ਤਰਾਸ ਨਵਰੀਐ ਉਹ ਜੋ ਸਦਾ ਹਮਾਰੇ ਪਛਾ ਸਿਰਿ ਸੁਧਿ ਜਾ ਕਰੇ ਹੋ ਰਚਾ ਰਾਖ ਲੋ ਮਹਿ ਰਖਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਨੇ ਬੰਧ ਦਰਸ਼ਨ ਕੇ ਹੰਤਾ ਤਮੋ ਪੁਰੀ ਚਤੁਰ ਦਸ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸ਼ਿਵ ਜਿਉ ਅਵਤਰਾ ਕਾਲ ਪਾਇ ਕਰ ਬਿਸ਼ਨ ਪ੍ਰਕਾਸ਼ਾ ਸਗਲ ਕਾਲ ਕਾ ਕੀਆ ਤਮਸ ਜਵਨ ਕਾਲ ਜੋਗੀ ਸ਼ਿਵ ਕੀਓ ਬੇਦਰਾਜ ਬ੍ਰਹਮਾ ਜੋ ਥਿਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਬਾਰਾ ਜਦਨੇ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਛਨ ਉਪਜਾਇਓ ਆਧ ਅੰਤ ਇਕੈ ਅਵਤਾਰਾ ਸੋਈ ਗੁਰੂ ਸਭ ਦਿਓ ਹਮਾਰਾ ਨਮਸਕਾਰ ਤੇ ਸਹੀ ਕੋ ਹਮਾਰੀ ਸਗਲ ਪ੍ਰਜਾ ਜਨ ਆਪ ਸਵਾਰੀ ਸੇਵ ਕਨ ਕੋ ਸੇਵ ਗੁਣ ਸੁਖ ਦਿਓ ਸਤਰਣ ਕੋ ਪਲ ਮੋ ਬਧ ਕੀਓ ਕੜ-ਕੜ ਕੇ ਅੰਦਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਦੀਨ ਤੇ ਕੁੰਜਰਾਸ ਤੁਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਾਂ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕੀ ਮਿਰ ਪਛਾਨੈ ਘਟ ਘਟ ਕੇ ਪੜ ਪਟ ਕੇ ਜਾਣੈ ਜਬਦ ਕਰਖ ਗਰਾ ਕਰ ਤਾਰਾ प्रजा तरत तब देह अपारा जब आकर खगतों कबहु तुम मै मिलत देह तर सबहु जेते बदन सृष्टि सबतारय आप अपनी भुजा चार तुम सभी ते रहत निरालम जानत भेद भेद अर आलम निरंकार निर्विकार निर्लंब आदिल अनाद असंभ ਤਾ ਕਾ ਮੂੜ ਹਚਾਰਤ ਪੇਦਾ ਜਾ ਕੋ ਪੇਵਨਾ ਆਪਾਵਤ ਬੇਦਾ ਤਾ ਕੋ ਕਰਪਾ ਨਨੁ ਮਨਤ ਮਹਾ ਮੂੜ ਕਛ ਪੇਦ ਨਾ ਜਨਤ ਮਹਾ ਦੇਵ ਕਉ ਕਹਿ ਸਦਾ ਸ਼ਿਵ ਨਿਰੰਕਾਰ ਕਾ ਜਿਨਤ ਨਹਿ ਪੇਵ ਆਪ ਆਪਨੇ ਬੁਧੈ ਜੇਤੀ ਬਰਣਤ ਪੈਨ ਪੈਨ ਤਿ ਹਿਤੀ ਤੁਮਰਾ ਲਖਾ ਨਾ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ ਇਕੈ ਰੂਪ ਅਨੂਪ ਸਰੂਪਾ ਰੰਗ ਭਇਓ ਰਾਵ ਕਹੀਂ ਭੂਪਾ ਅੰਡਜ ਜਿਰਜ ਸਿਤਜ ਕੀਨੀ ਅਧਪਰ ਖਾਨ ਬਹਰ ਰਜ ਦਿਨੀ ਕਹੋ ਫੂਲ ਰਾਜਾ ਹਮੈ ਬੈਠਾ ਕਹੋ ਸਿਮਟ ਭਇਓ ਸੰਕਰੇ ਕੈਠਾ ਸਿਗਰੀ ਸ੍ਰਿਸ਼ਟ ਦੇਖਾਇ ਚਾਂਪਾਵ ਆਦ ਜੁਗਾਦ ਸਰੂਪ ਸਯੰ ਭਵ ਅਬਰ ਚਾਮੇਰੀ ਤਮ ਕਰੋ ਸੇਖੋ ਬਾਰੁ ਆ ਸਿਖ ਸੰਘਰੋ दुष्ट जे तेटो वतुट पाता सकल मलेश करो रण काता जे अस्तु तव सरणी परे तिनके दुष्ट दुख तो हमे मरे पुरख ज मन पग पर इतहारे तिनके तुम संकट सब तारे जो काल कोईक बार तहै है ताके काल नक्त न है रचा होए ताए सब काला दुष्ट रष्ट डरे तत्काला ਕ੍ਰਿਪਾ ਦ੍ਰਿਸ਼ਟੀ ਤਨ ਜਾਹਿਨੇ ਹਰ ਹੋ ਤਾ ਕਿ ਤਾਪ ਤਨ ਕਮੋ ਹਰ ਹੋ ਰਿਦ ਸੇਦ ਕਰਮੋ ਸਭ ਹੋਈ ਦੁਸ਼ਟ శాਸ਼ਵ ਸਕੇ ਨਾ ਕੋਈ ਇੱਕ ਬਾਰ ਜਨ ਤਮੈ ਸਬਾਰ ਕਾਲ ਫਾਸਤੇ ਤਾ ਹੈ ਉਬਾਰ ਜਿਨ ਨਰ ਨਾਮ ਤਿਆਰ ਕਹਾ ਦਰਦ ਦੁਸ਼ਟ ਦੁਖ ਤੇ ਰਹਾ ਖੜਗ ਕੇ ਤੇ ਮੈਂ ਸਰਨ ਤੇ ਆਈ ਆਪ ਹੱਥ ਦਾ ਲੇਹੋ ਬਾਰੀ ਸਰਬ ਠਾਰਮਾ ਹੋ ਸਹਾਈ ਦੁਸ਼ਟ ਦੋਖ ਤੇ ਲੇਹੋ ਬਚਾਈ